ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ WTO ਖਤਰਨਾਕ ਹੈ? ਜਦੋਂ ਪ੍ਰਚਾਰ ਇਹਦੇ ਬਾਰੇ ਇਹ ਹੋ ਰਿਹਾ ਸੀਗਾ ਕਿ ਤੁਹਾਡੇ ਭਾਅ ਵੱਧ ਜਾਣਗੇ, ਤੁਹਾਡੇ ਘਰਾਂ ਦੇ ਵਿੱਚ ਪੈਸਾ ਹੀ ਪੈਸਾ ਆ ਜਾਊਗਾ, WTO ਤਾਂ ਬਹੁਤ ਚੰਗਾ ਏ, ਚਾਰੇ ਪਾਸੇ ਇਹੀ ਚਰਚਾ ਸੀਗੀ। ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਪਤਾ ਲੱਗਿਆ ਵੀ ਨਹੀਂ, ਇਹ ਤਾਂ ਖਤਰਨਾਕ ਆ?
ਹੁਣ ਉਹ ਵਰਲਡ ਵਾਰ ਨਹੀਂ ਲੱਗਦੀ, ਹੁਣ ਉਹ ਉਸ ਰਸਤੇ ਨਹੀਂ ਜਾਇਆ ਜਾ ਸਕਦਾ। ਹੁਣ ਲੁੱਟ ਦਾ ਇੱਕ ਨਵਾਂ ਢੰਗ ਜਿਹੜਾ ਹੈਗਾ, ਵਰਲਡ ਬੈਂਕ ਨੇ ਡੰਕਲ ਦੀ ਡਿਊਟੀ ਲਾਈ, ਜਿਹਨੇ ਇਹ ਖਰੜਾ ਤਿਆਰ ਕੀਤਾ। ਉਦੋਂ ਤੋਂ ਹੀ, ਜਦੋਂ ਤੋਂ ਡੰਕਲ ਖਰੜਾ ਆ ਰਿਹਾ ਸੀ, ਉਸ ਵੇਲੇ ਤੋਂ ਹੀ ਅਸੀਂ ਜਿਹੜਾ ਹੈਗਾ ਇਹ ਖਰੜੇ ਦਾ ਵਿਰੋਧ ਕਰਦੇ ਰਹੇ ਤੇ ਇਹਨੂੰ ਅਸੀਂ ਜਾ ਕੇ ਲੋਕਾਂ 'ਚ ਦੱਸਦੇ ਰਹੇ। ਪਹਿਲਾਂ ਉਹ ਕਹਿੰਦੇ ਸੀ ਵੀ ਕਿ ਸਾਡੇ ਤੱਕ ਇਹਦਾ ਕੀ ਆਊਗਾ, ਇਹ ਤਾਂ ਉੱਤੇ ਨੇ, ਸਰਕਾਰਾਂ ਦੇ ਕੰਮ ਨੇ, ਇਹਦਾ ਸਾਡੇ ਤੇ ਕੀ ਅਸਰ ਆਊ? ਅਸੀਂ ਉਹਨੂੰ ਦੱਸਿਆ ਵੀ ਇਹਦਾ ਅਸਰ ਆਉਣਾ ਹੀ ਸਾਡੇ ਤੇ ਹੈ।
ਹੁਣ ਤੁਹਾਨੂੰ ਲੱਗਦਾ ਜੀ, ਜਿਵੇਂ ਤੁਸੀਂ ਉਦੋਂ ਪ੍ਰਚਾਰ ਕੀਤਾ, ਬਹੁਤ ਸਾਰੇ ਪਿੰਡਾਂ 'ਚ ਖਪਦੇ ਗਏ, ਤੁਸੀਂ ਆਪਦੀ ਜ਼ਿੰਦਗੀ ਲਾਈ, ਉਹਦਾ ਅਸਰ ਹੋਇਆ ਲੱਗਦਾ ਹੁਣ ਜਿਵੇਂ ਲੋਕ ਉੱਠ ਰਹੇ ਨੇ ਇਹਦੇ ਖਿਲਾਫ?
96, 97 ਤੋਂ, ਅਸੀਂ ਤਾਂ 92 ਤੋਂ, ਉਦੋਂ ਤੋਂ ਹੀ ਇਹਦਾ ਮਤਲਬ ਵਿਰੋਧ ਕਰਦੇ ਆ ਰਹੇ ਹਾਂ। ਤੇ ਉਦੋਂ ਬਾਅਦ ਫਿਰ ਅਸੀਂ ਕਈ ਇਹਦੇ ਤੇ ਕਨਵੈਨਸ਼ਨਾਂ ਵੀ ਕੀਤੀਆਂ, ਪਿੰਡਾਂ 'ਚ ਜਾ ਕੇ ਵੀ ਬੋਲੇ। ਤੇ ਜਿਵੇਂ ਅਸੀਂ ਜ਼ਿੰਦਗੀਆਂ ਲਾਈਆਂ, ਜਿਵੇਂ ਅਸੀਂ ਮਤਲਬ ਜਿੱਡੀ ਸਾਡੇ ਤੋਂ ਕੋਸ਼ਿਸ਼ ਹੋਈ ਉਹ ਕੀਤੀ, ਪਿੰਡਾਂ ਤੱਕ ਪਹੁੰਚੇ, ਤਾਂ ਅੱਜ ਉਹਦਾ ਹੀ ਅਸਰ ਹੈ ਕਿ ਲੋਕਾਂ ਨੇ ਲਾਈਨਾਂ ਬੰਦ ਕਰਤੀਆਂ ਤੇ ਦਿੱਲੀ ਨੂੰ ਹੁੰਮ ਹੁਮਾ ਕੇ ਗਏ ਨੇਗੇ।
WTO ਬਾਰੇ ਕਿਹਾ ਜਾਂਦਾ ਜੀ ਵੀ ਇਹ ਆਮ ਪ੍ਰਚਾਰ ਇਹੀ ਆ ਵੀ ਇਕੱਲਾ ਕਿਸਾਨਾਂ ਨੂੰ ਨੁਕਸਾਨ ਆ। ਆਮ ਇਹੀ ਗੱਲ ਉੱਭਰ ਕੇ ਆਉਂਦੀ ਆ ਵੀ ਯਾਰ ਕਿਸਾਨਾਂ ਨੂੰ ਨੁਕਸਾਨ ਆ, ਕਿਸਾਨਾਂ ਨੂੰ ਨੁਕਸਾਨ ਆ, ਦੂਜੇ ਵਰਗਾਂ ਨੂੰ ਕਿਵੇਂ ਨੁਕਸਾਨ ਆ ਉਹਦਾ?
ਭਾਵੇਂ ਇਹ ਅੱਜ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ, ਇਤਿਹਾਸਕ ਜਿੱਤ ਹੈ ਵੀ ਅਸੀਂ ਉਹਨਾਂ ਤਿੰਨੇ ਬਿੱਲਾਂ ਨੂੰ ਵਾਪਸ ਕਰਾਤਾ, ਪਰ ਇਹਦਾ ਮਤਲਬ ਇਹ ਨਹੀਂ ਵੀ ਖਤਰਾ ਟਲ ਗਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਕੱਲ WTO ਦੀ ਬੜੀ ਚਰਚਾ ਹੋ ਰਹੀ ਆ। ਭਾਵੇਂ ਕਿ ਸਾਡੇ ਲਈ ਕਈਆਂ ਲਈ ਨਵੀਂ ਗੱਲ ਆ ਕਿ WTO ਕੀ ਸ਼ੈ ਆ, ਪਰ ਇਹ ਚਰਚਾ ਪੰਜਾਬ ਦੀ ਕਿਸਾਨੀ ਨੇ ਬਹੁਤ ਸਮਾਂ ਪਹਿਲਾਂ ਕੀਤੀ ਸੀ ਤੇ ਉਹ ਚਰਚੇ ਦੀ ਵਜ੍ਹਾ ਦੇ ਕਰਕੇ ਅੱਜ WTO ਦਾ ਵਿਰੋਧ ਆ ਜਿਹੜਾ ਉਹ ਵੱਡੇ ਪੱਧਰ ਤੇ ਹੋ ਰਿਹਾ। ਬੇਸ਼ੱਕ ਕਿਸਾਨ ਜਥੇਬੰਦੀਆਂ ਤੇ ਇਲਜ਼ਾਮ ਲੱਗਦਾ ਰਹਿੰਦਾ ਕਿ ਉਹ ਰੋਡ ਜਾਮ ਕਰ ਲੈਂਦੇ ਆ, DC ਦਫ਼ਤਰ ਘੇਰ ਲੈਂਦੇ ਆ, ਇਸ ਤੋਂ ਗਾਂਹ ਨਹੀਂ ਵੱਧਦੇ, ਜਾਂ ਕਈ ਵਾਰੀ ਇਹ ਵੀ ਦੋਸ਼ ਲੱਗਦਾ ਕਿ ਇਹ ਗੱਲਾਂ ਅਮਰੀਕਾ ਦੀਆਂ ਕਰਦੇ ਆ, ਚਾਈਨਾ ਦੀਆਂ ਕਰਦੇ ਆ, ਰਸ਼ੀਆ ਦੀਆਂ ਕਰਦੇ ਆ, ਪਰ ਉਹਨਾਂ ਦੀਆਂ ਤੰਦਾਂ ਸਾਡੇ ਨਾਲ ਕਿਵੇਂ ਜੁੜਦੀਆਂ ਨੇ, ਉਹਨਾਂ ਬਾਰੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਧੰਨਾ ਸਿੰਘ ਭੱਟੀਵਾਲ, ਜਿਹੜੇ ਕਿ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ ਤੇ ਕਿਰਤੀ ਕਿਸਾਨ ਯੂਨੀਅਨ ਦੇ ਵਿੱਚ ਲੰਮਾ ਸਮਾਂ ਕੰਮ ਵੀ ਕੀਤਾ। ਤਾਂ ਗੱਲਬਾਤ ਕਰਨ ਤੋਂ ਪਹਿਲਾਂ ਇਹ ਜ਼ਰੂਰ ਜਾਣਕਾਰੀ ਦੇਣੀ ਬਣਦੀ ਆ ਕਿ ਧੰਨਾ ਸਿੰਘ ਜਿੱਥੇ ਸਰਪੰਚ ਰਹੇ ਨੇ, ਉੱਥੇ ਨਾਲ ਨਾਲ ਉਹ ਕਿਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਰਹੇ ਨੇ। ਪਰ ਅੱਜ ਕੱਲ੍ਹ ਬੇਸ਼ੱਕ ਉਹਨਾਂ ਤੋਂ ਤੁਰ ਨਹੀਂ ਹੁੰਦਾ, ਉਹਨਾਂ ਦੀਆਂ ਜਿਹੜੀਆਂ ਅੱਖਾਂ ਏ ਉਹ ਦੇਖ ਨਹੀਂ ਪਾਉਂਦੀਆਂ, ਪਰ ਉਹਨਾਂ ਦੇ ਲਾਏ ਹੋਏ ਚਿਰਾਗ ਜਦੋਂ ਉਹ ਲਗਾਤਾਰ WTO ਦਾ ਵਿਰੋਧ ਕਰ ਰਹੇ ਸੀ, ਕਿੰਨੇ ਹੀ ਹੋਰ ਅੱਖਾਂ ਜਿਹੜੀਆਂ ਉਹ ਪੈਦਾ ਕੀਤੀਆਂ।
ਅੱਜ ਉਹ ਭਾਵੇਂ ਦੇਖ ਨਹੀਂ ਸਕਦੇ, ਪਰ ਉਹਨਾਂ ਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ ਕਿ WTO ਕੀ ਆ। ਬੇਸ਼ੱਕ ਉਹਨਾਂ ਨੇ ਬਹੁਤ ਲੰਮਾ ਪੈਂਡਾ ਤੈਅ ਕੀਤਾ ਇਹ ਲੋਕਾਂ ਦੇ ਘਰਾਂ ਤੱਕ ਗੱਲ ਲਿਜਾਣ ਲਈ ਕਿ WTO ਸਾਡੇ ਲਈ ਕਿਵੇਂ ਖਤਰਨਾਕ ਆ। ਤਾਂ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਧੰਨਾ ਸਿੰਘ ਸਰਪੰਚ ਸਾਡੇ ਨਾਲ ਨੇ। ਧੰਨਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ।
ਮੈਂ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਆ ਜੀ ਕਿ WTO ਸਾਡੇ ਨਵੇਂ ਮੁੰਡਿਆਂ ਲਈ, ਬਹੁਤਿਆਂ ਲਈ ਨਵੀਂ ਸ਼ੈ ਆ ਕੋਈ ਕਿ WTO ਕੀ ਆ, ਪਰ ਤੁਸੀਂ ਆਪਣੀ ਉਮਰ ਹੰਢਾਤੀ ਜਦੋਂ ਦਾ WTO ਦਾ ਸਮਝੌਤਾ ਹੋਇਆ ਸੀ, ਉਸ ਤੋਂ ਪਹਿਲਾਂ ਦੇ ਜਦੋਂ ਤੁਸੀਂ ਲੱਗੇ ਹੋਏ ਹੋ ਕਿ ਸਾਡੇ ਲਈ ਖਤਰਨਾਕ ਆ, ਉਹ ਕਿਹੋ ਜਿਹਾ ਮਾਹੌਲ ਸੀਗਾ ਜੀ ਤੁਹਾਡਾ, ਕਿਵੇਂ ਲੱਗੇ, ਇੱਧਰ ਨੂੰ ਕਿਵੇਂ ਆਏ ਤੁਸੀਂ?
ਇਹ ਮਨਦੀਪ, ਬਹੁਤ ਚਿਰ ਤੋਂ ਮੈਂ ਇਸ ਵਿਚਾਰਧਾਰਾ ਨਾਲ ਜਾਂ ਕਿਸਾਨਾਂ ਦੇ ਵਿੱਚ ਕੰਮ ਕਰਦਾ ਰਿਹਾ। ਇਸ ਕਰਕੇ ਪਾਲਿਸੀਆਂ ਜਦੋਂ ਅਸੀਂ ਜਿਹੜੀਆਂ ਹੈਗੀਆਂ ਗੱਲ ਕਰਦੇ ਹਾਂ, ਤਾਂ ਜਦੋਂ ਅੱਜ ਦੁਨੀਆ ਇੰਨੀ ਇੰਨੀ ਆਪਣੇ ਆਪ ਦੇ ਵਿੱਚ ਜਾ ਚੁੱਕੀ, ਤਾਂ ਹਰ ਤੰਦ ਜਿਹੜੀ ਹੈਗੀ ਹੈ ਉਹ ਦੁਨੀਆ ਨਾਲ ਹੀ ਜਾ ਜੁੜਦੀ ਹੈ। ਇਸ ਲਈ ਸਾਡੇ ਜਿਹੜੇ ਕਿਸਾਨ ਨੇ, ਜਿਹੜੇ ਸਾਡੇ ਆਗੂ ਨੇ, ਉਹ ਬੜੇ ਸੁਚੇਤ ਦੁਨੀਆ ਪੱਧਰ ਤੇ ਜੋ ਕੁਝ ਕਿਸਾਨੀ ਲਈ ਵਾਪਰ ਰਿਹਾ, ਜੋ ਨੀਤੀਆਂ ਬਣ ਰਹੀਆਂ ਨੇ, ਉਹਦੇ ਤੇ ਬੜੀ ਨੀਜ਼ ਰੱਖਦੇ ਨੇ। ਤੇ ਇਹ ਜਿਸ ਵੇਲੇ ਡੰਕਲ ਜਿਹੜਾ ਖਰੜਾ, ਜਿਹੜਾ ਮਸੌਦਾ ਤਿਆਰ ਕੀਤਾ, ਉਹ ਡੰਕਲ ਬੰਦੇ ਨੇ। ਡੰਕਲ ਉਸ ਬੰਦੇ ਦਾ ਨਾਂ ਸੀ ਜਿਹੜਾ ਆਰਥਿਕ ਵਿਗਿਆਨੀ ਸੀ। ਉਹਦੀ ਜਿਹੜੇ ਇਹ ਸਾਮਰਾਜੀ ਮੁਲਕ ਸੀਗੇ ਜਿਹੜੇ ਪਹਿਲਾਂ ਦੂਜੇ ਲੁੱਟਾਂ ਕਰਦੇ ਸੀ, ਦੂਜੀ ਵਰਲਡ ਵਾਰ ਤੋਂ ਉਹ ਗੱਲ ਸਮਾਪਤ ਹੋ ਗਈ। ਫਿਰ ਇਹਨਾਂ ਨੇ ਇਸ ਤਰ੍ਹਾਂ ਦਾ ਬਣਾਇਆ ਵੀ IMF ਰਾਹੀਂ ਅਸੀਂ ਇਹੋ ਜਿਹਾ ਮਤਲਬ ਨੀਤੀਆਂ ਬਣਾਈਏ ਕਿ ਦੁਨੀਆ ਦੀ ਲੁੱਟ ਕਰ ਸਕੀਏ, ਦੁਨੀਆ ਵਿਰੋਧ ਨਾ ਕਰੇ। ਅਸੀਂ ਉਹਨਾਂ ਨੂੰ ਇਹ ਜਤਾਈਏ ਵੀ ਇਹ ਤਾਂ ਤੁਹਾਡੇ ਹੱਕ ਦੀਆਂ ਨੇ, ਅਸੀਂ ਇੱਥੇ ਆ ਕੇ ਪ੍ਰੋਜੈਕਟ ਲਾਵਾਂਗੇ ਤੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਤੁਹਾਡੀਆਂ ਜਿਹੜੀਆਂ ਜਿਣਸਾਂ ਨੇ ਉਹਨਾਂ ਦਾ, ਫਸਲਾਂ ਦਾ ਵੀ ਰੇਟ ਜਿਹੜਾ ਵੱਧ ਮਿਲੂਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ WTO ਖਤਰਨਾਕ ਹੈ, ਜਦੋਂ ਪ੍ਰਚਾਰ ਇਹਦੇ ਬਾਰੇ ਇਹ ਹੋ ਰਿਹਾ ਸੀਗਾ ਕਿ ਤੁਹਾਡੇ ਭਾਅ ਵੱਧ ਜਾਣਗੇ, ਤੁਹਾਡੇ ਘਰਾਂ ਦੇ ਵਿੱਚ ਪੈਸਾ ਹੀ ਪੈਸਾ ਆ ਜਾਊਗਾ, WTO ਤਾਂ ਬਹੁਤ ਚੰਗਾ ਏ, ਚਾਰੇ ਪਾਸੇ ਇਹੀ ਚਰਚਾ ਸੀਗੀ। ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਪਤਾ ਲੱਗਿਆ ਵੀ ਨਹੀਂ ਇਹ ਤਾਂ ਖਤਰਨਾਕ ਆ?
ਉਹ ਮਨਦੀਪ, ਇਸ ਤੇ ਲੱਗਿਆ ਵੀ ਇਹ ਜਿਹੜਾ ਪ੍ਰਚਾਰ ਸੀ, ਇਹ ਸਾਮਰਾਜੀ ਪ੍ਰਚਾਰ ਸੀ। ਅਸੀਂ ਇਹਨੂੰ ਸਮਝਦੇ ਸੀ ਵੀ ਇਹ ਬਿਲਕੁਲ ਨਹੀਂ ਹੈਗਾ। ਇਹ ਉਹੀ ਕੰਪਨੀਆਂ ਜਿਹੜੀਆਂ ਪਹਿਲਾਂ ਧੱਕੇ ਨਾਲ ਸਾਡੇ ਤੇ ਰਾਜ ਕਰਦੀਆਂ ਰਹੀਆਂ, ਇੱਥੇ ਫਰਾਂਸ ਵਾਲੇ ਨੇ ਵੀ ਰਾਜ ਕੀਤਾ, ਇੰਗਲੈਂਡ ਵਾਲਿਆਂ ਨੇ ਵੀ ਕੀਤਾ, ਇੱਥੇ ਪੁਰਤਗਾਲ ਵਾਲਿਆਂ ਨੇ ਵੀ ਕੀਤਾ।
ਵੀ ਅੱਜ ਉਹ ਨਹੀਂ ਚੱਲ ਸਕਦਾ ਕਿਉਂਕਿ 45 ਜਦੋਂ ਵਰਲਡ ਵਾਰ ਲੱਗ ਕੇ ਹਟ ਗਈ, ਵੀ ਅੱਜ ਇਹ ਹੰਭ ਗਏ, ਅੱਜ ਇਹ ਨਹੀਂ ਲੜਨਾ ਚਾਹੁੰਦੇ। ਉਹਨਾਂ ਨੇ ਬੜੇ ਚੁਸਤ ਸੀ, ਉਹਨਾਂ ਨੇ ਇਹਨੂੰ ਲਿਆਂਦਾ ਵੀ ਅਸੀਂ ਨੀਤੀ ਇਸ ਕਿਸਮ ਦੇ ਖਰੜਾ ਤਿਆਰ ਕਰੀਏ ਜਿਹੜਾ ਲੋਕਾਂ ਤੱਕ ਲੈ ਕੇ ਜਾਈਏ ਵੀ ਤੁਹਾਡੇ ਹੱਕ 'ਚ ਹੈ। ਪਰ ਅਸੀਂ ਜਿਹੜੇ ਕਿ ਸਾਡੇ ਕਿਸਾਨ ਆਗੂ ਸੀ ਵੱਡੇ, ਉਹ ਸਮਝਦੇ ਸੀ ਵੀ ਨਹੀਂ ਨਹੀਂ, ਇਹ ਮੁੜ ਉਹੋ ਹੀ ਚੀਜ਼ ਆ ਰਹੀ ਹੈ, ਕਿਉਂਕਿ ਪਹਿਲਾਂ ਤਾਂ ਉਹ ਹਥਿਆਰ ਵੇਚੇ, ਵਰਲਡ ਵਾਰ ਲੱਗੀ, ਉਹਦੇ ਚੋਂ ਕਮਾਈ ਕੀਤੀ। ਹੁਣ ਉਹ ਵਰਲਡ ਵਾਰ ਨਹੀਂ ਲੱਗਦੀ, ਹੁਣ ਉਹ ਉਸ ਰਸਤੇ ਨਹੀਂ ਜਾਇਆ ਜਾ ਸਕਦਾ। ਹੁਣ ਲੁੱਟ ਦਾ ਇੱਕ ਨਵਾਂ ਢੰਗ ਜਿਹੜਾ ਹੈਗਾ, ਵਰਲਡ ਬੈਂਕ ਨੇ ਡੰਕਲ ਦੀ ਡਿਊਟੀ ਲਾਈ, ਜਿਹਨੇ ਇਹ ਖਰੜਾ ਤਿਆਰ ਕੀਤਾ। ਉਹ ਭਾਵੇਂ ਉਹਨਾਂ ਨੇ ਤਾਂ ਪ੍ਰਚਾਰ ਨਹੀਂ ਸੀ, ਲੁੱਟ ਕਰਨਾ ਸੀ। ਇਹ ਸਾਡੀਆਂ ਜਥੇਬੰਦੀਆਂ ਦੀ ਜਾਂ ਖਾਸ ਕਰਕੇ ਕਿਰਤੀ ਕਿਸਾਨ ਯੂਨੀਅਨ ਇਸ ਤੇ ਬਹੁਤ ਨੀਝ ਲਾ ਕੇ ਵੇਖ ਰਹੀ ਸੀ। ਉਦੋਂ ਤੋਂ ਹੀ ਜਦੋਂ ਤੋਂ ਡੰਕਲ ਖਰੜਾ ਆ ਰਿਹਾ ਸੀ, ਉਸ ਵੇਲੇ ਤੋਂ ਹੀ ਅਸੀਂ ਜਿਹੜਾ ਹੈਗਾ ਇਹ ਖਰੜੇ ਦਾ ਵਿਰੋਧ ਕਰਦੇ ਰਹੇ ਤੇ ਇਹਨੂੰ ਅਸੀਂ ਜਾ ਕੇ ਲੋਕਾਂ 'ਚ ਦੱਸਦੇ ਰਹੇ ਵੀ ਇਸ ਤਰ੍ਹਾਂ ਦਾ ਜਿਹੜਾ ਬਈ ਬਣਨ ਜਾ ਰਿਹਾ ਹੈ ਤੇ ਇਹ ਕਿਸਾਨੀ ਲਈ ਖਤਰਨਾਕ ਹੈ।
ਜੀ। ਖਤਰਨਾਕ।
ਪਰ ਉਸ ਵੇਲੇ ਜਿਹੜੇ ਸਾਡੇ ਮਤਲਬ ਪਿੰਡਾਂ ਦੇ ਵਿੱਚ ਕਿਸਾਨ ਸੀ, ਜਿਹੜਿਆਂ ਨੂੰ ਇਹ ਗੱਲ ਸਮਝ ਨਹੀਂ ਸੀ ਪੈਂਦੀ ਜਾਂ ਜਿਹੜੇ ਇਹਦੇ ਸਰਮਾਏਦਾਰੀ ਦੇ
ਹੂੰ ਹੂੰ ਹੂੰ
ਪ੍ਰਭਾਵ ਹੇਠ ਸੀ, ਉਹਨਾਂ ਨੇ ਇਹਨੂੰ ਮਜ਼ਾਕ ਦੇ ਤੌਰ ਤੇ ਲਿਆ।
ਹੂੰ। ਹਾਂ ਬਿਲਕੁਲ, ਮੈਂ ਵੀ ਇਹੀ ਸੋਚ ਰਿਹਾ ਸੀਗਾ ਜੀ, ਜਦੋਂ ਇੱਕ ਪਾਸੇ ਸਾਮਰਾਜੀ ਪ੍ਰਚਾਰ ਹੋ ਰਿਹਾ ਸੀਗਾ, ਇੱਕ ਪਾਸੇ ਤੁਸੀਂ ਛੋਟੇ ਛੋਟੇ ਘਰਾਂ 'ਚੋਂ ਉੱਠ ਕੇ ਜਾਂਦੇ ਸੀ ਹਨਾ, ਪ੍ਰਚਾਰ ਕਰਦੇ ਵੀ ਨਹੀਂ ਸਾਡੇ ਲਈ ਖਤਰਨਾਕ ਆ, ਉਦੋਂ ਫਿਰ ਪਿੰਡਾਂ ਦੇ ਵਿੱਚ ਤੁਹਾਨੂੰ ਫੇਸ ਕੀ ਕਰਨਾ ਪੈਂਦਾ ਸੀਗਾ?
ਅਸੀਂ ਹਾਂਜੀ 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 ਫੇਸ ਤਾਂ ਜੀ ਲੋਕ ਬਹੁਤੇ ਇਹ ਸਵਾਲ ਕਰਦੇ ਸੀ ਵੀ ਨਹੀਂ ਨਹੀਂ ਯਾਰਾ, ਇਹ ਤਾਂ ਦੇਖੋ ਸਨਅਤ ਤਾਂ ਲੱਗਣੀ ਚਾਹੀਦੀ ਹੈ, ਆਉਣੇ ਚਾਹੀਦੇ ਨੇ, ਸਾਨੂੰ ਰੁਜ਼ਗਾਰ ਮਿਲੂਗਾ।
ਹੂੰ
ਤੇ ਕੁਛ ਨੂੰ ਪਤਾ ਹੀ ਨਹੀਂ ਸੀ ਡੰਕਲ ਕੀ ਹੈ।
ਹੂੰ
ਕੁਛ ਬੰਦੇ ਜਿਹੜੇ ਮਤਲਬ ਉਸ ਵੇਲੇ ਪੋਲੀਟੀਕਲ ਪਾਰਟੀਆਂ ਨਾਲ ਦੂਜੇ ਜੁੜੇ ਹੋਏ ਸੀ, ਜਿੱਦਾਂ ਕਾਂਗਰਸ ਨਾਲ ਜਾਂ ਦੂਜੇ ਤੀਜਿਆਂ ਨਾਲ, ਤੇ ਉਹ ਉਹਨਾਂ ਦੇ ਕੁਛ ਬੰਦੇ ਵੀ ਨਹੀਂ ਜੀ ਇਹ ਨਹੀਂ, ਪਰ ਆਮ ਲੋਕਾਂ ਨੂੰ ਜਿਹੜਾ ਉਹਦਾ ਨਹੀਂ ਪਤਾ ਵੀ ਇਹ ਡੰਕਲ ਕੀ ਹੈ, ਉਹਨਾਂ ਨੂੰ ਕੋਈ ਨਹੀਂ ਸੀ ਇਸ ਗੱਲ ਦਾ ਪਤਾ ਵੀ ਇਹ ਡੰਕਲ ਕੀ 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 ਚੀਜ਼ ਹੈ ਇਹ।
ਹੂੰ ਹੂੰ ਹੂੰ। ਕਈ ਕਈ ਬੰਦੇ ਤਾਂ ਕਹਿੰਦੇ ਮਜ਼ਾਕ ਵੀ ਉਡਾਉਂਦੇ ਹੁੰਦੇ ਸੀ ਯਾਰ ਵੀ ਕੀ ਗੱਲਾਂ ਕਰਦੇ ਆ।
ਹਾਂਜੀ, ਉਹ ਮਜ਼ਾਕ ਸਾਡਾ, ਅਸੀਂ ਉਪਲੀ ਪਿੰਡ ਦੇ ਵਿੱਚ ਗਏ ਸਵੇਰੇ ਸਵੇਰੇ ਤੇ ਇਕੱਠ ਉੱਥੇ ਵਾਹਵਾ ਹੋ ਗਿਆ।
ਹੂੰ ਹੂੰ
ਉਹ ਕਹਿੰਦੇ ਲਓ ਜੀ ਇਹ ਲਾਲ ਝੰਡੇ ਵਾਲੇ ਆ ਗਏ, ਹੁਣ ਆਪਾਂ ਇਹਨਾਂ ਦੀਆਂ
ਹੂੰ
ਗੱਲਾਂ ਸੁਣੀਏ, ਇਹ ਕੋਈ ਡੰਕਲ ਡੁੰਕਲ ਦੀ ਗੱਲ ਕਰਦੇ ਨੇ,
ਅੱਛਾ।
ਕੌਣ ਕੀ ਡੰਕਲ ਹੈ।
ਹੂੰ।
ਉਹ ਜਣੇ ਉਹਨਾਂ ਨੇ ਬੜੀ ਮਜ਼ਾਕ ਨਾਲ ਸਾਨੂੰ, ਜਿਵੇਂ ਮਿੱਠਾ ਮਜ਼ਾਕ ਕਰਦੇ ਹੁੰਦੇ ਨੇ ਨਾ,
ਅੱਛਾ। ਹੂੰ, ਵੀ ਇਹ ਪਤਾ ਨਹੀਂ ਨਵੀਂ ਸ਼ੈ ਕੀ ਲੈ ਕੇ ਆ ਗਏ ਹੈ।
ਹਾਂ, ਨਵੀਂ ਕੀ ਲੈ ਕੇ ਆਏ ਨੇ ਵੀ ਇਹ ਪਟਾਰਾ ਖੋਲ੍ਹਣਗੇ।
ਅੱਛਾ।
ਤੇ
ਕਿੰਨੇ ਸਾਲ ਹੋ ਗਏ ਜੀ ਉਸ ਗੱਲ ਨੂੰ, ਕਿਹੜਾ ਸੰਨ ਹੋਊ?
ਇਹ ਤਾਂ ਪੁੱਤ ਮੇਰੇ ਖਿਆਲ ਸਾਲ ਤੈਨੂੰ ਹੋ ਗਏ ਕੋਈ 97 98 2000 ਦੇ ਨੇੜੇ ਨੇੜੇ ਦੀ ਗੱਲ ਹੈ।
ਅੱਛਾ।
ਹਾਂ
ਤੁਸੀਂ ਸ਼ੁਰੂ 'ਚ ਹੀ ਲੱਗ ਗਏ ਸੀਗੇ ਜਦੋਂ ਆਇਆ ਡੰਕਲ ਖਰੜਾ?
ਹਾਂ, ਅਸੀਂ ਤਾਂ ਹਾਂਜੀ ਹਾਂਜੀ, ਉਸ ਵੇਲੇ ਤੋਂ ਹੀ ਲੱਗੇ। ਅਸੀਂ 96 ਦੇ 97 ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਜਿਹੜਾ ਹੈਗਾ ਵਿਰੋਧ ਕਰਦੀ ਆ ਰਹੀ ਹੈ। ਉਦੋਂ ਸਾਡੀਆਂ ਦੂਜੀਆਂ ਜਥੇਬੰਦੀਆਂ ਇਸ ਮਸਲੇ ਤੇ ਨਹੀਂ ਸੀ ਕੁਛ ਬੋਲ ਰਹੀਆਂ।
ਹੂੰ। ਅੱਛਾ।
ਜਦੋਂ ਉਹ ਖੁੱਲ੍ਹ ਕੇ ਆ ਰਿਹਾ, ਉਸ ਵੇਲੇ ਕਈਆਂ ਨੇ ਸਾਡੇ ਆਗੂਆਂ ਨੂੰ ਪੁੱਛਿਆ ਵੀ ਇਹ ਕਈ ਕਈ ਥਾਂ 'ਤੇ ਜਿੱਥੇ ਵੱਡੇ ਇਕੱਠ ਸੀ ਵੀ ਇਹ ਕੀ ਬਲਾ ਹੈ, ਕੀ ਕੀ ਹੋਊਗਾ।
ਹੂੰ। ਹੂੰ।
ਜਦੋਂ ਉਹਨਾਂ ਨੂੰ ਦੱਸਿਆ ਗਿਆ ਵੀ ਇਹ ਇਹ ਹੈ, ਉਸ ਵੇਲੇ ਉਹਨਾਂ ਨੂੰ ਇਹ ਗੱਲ ਬਹੁਤੀ ਠੀਕ ਨਹੀਂ ਲੱਗੀ।
ਹੂੰ। ਅੱਛਾ।
ਪਰ ਜਦੋਂ ਇਹ ਵੱਡੀ ਪੱਧਰ 'ਤੇ ਇਹਦਾ ਜਿਹੜਾ ਹੈਗਾ ਪ੍ਰਚਾਰ ਚੱਲਿਆ, ਲੋਕਾਂ ਨੂੰ ਪਤਾ ਲੱਗਿਆ। ਪਹਿਲਾਂ ਉਹ ਕਹਿੰਦੇ ਸੀ ਵੀ ਕਿ ਸਾਡੇ ਤੱਕ ਇਹਦਾ ਕੀ ਆਊਗਾ, ਇਹ ਤਾਂ ਉੱਤੇ ਨੇ, ਸਰਕਾਰਾਂ ਦੇ ਕੰਮ ਨੇ, ਇਹਦਾ ਸਾਡੇ 'ਤੇ ਕੀ ਅਸਰ ਆਊ।
ਹੂੰ।
ਅਸੀਂ ਉਹਨੂੰ ਦੱਸਿਆ ਵੀ ਇਹਦਾ ਅਸਰ ਆਉਣਾ ਹੀ ਸਾਡੇ 'ਤੇ ਹੈ।
ਤੁਸੀਂ ਉਦੋਂ ਕਿਵੇਂ ਪ੍ਰਚਾਰ ਕਰਦੇ ਸੀਗੇ? ਉਦੋਂ ਤਾਂ ਸੀਮਿਤ ਸਾਧਨ ਸੀਗੇ, ਬਹੁਤ ਘੱਟ ਸਾਧਨ ਸੀਗੇ।
ਅਸੀਂ ਉਸ ਵੇਲੇ ਜੀ ਜਿਹੜੇ ਹੈਗੇ ਮੋਟਰਸਾਈਕਲ ਆ ਚੁੱਕੇ ਸੀ, ਮੋਟਰਸਾਈਕਲ ਸਕੂਟਰਾਂ 'ਤੇ ਜਾਂਦੇ ਸੀ।
ਹੂੰ। ਹੂੰ।
ਅਸੀਂ ਪਿੰਡ ਦੇ ਵਿੱਚ ਕਈ ਵਾਰੀ ਤਾਂ ਇਹ ਅਗਾਊਂ ਸ਼ਾਮ ਨੂੰ ਬੋਲ ਕੇ ਆਉਂਦੇ ਸੀ ਵੀ ਸਵੇਰੇ ਕਿਰਤੀ ਕਿਸਾਨ ਯੂਨੀਅਨ ਵਾਲੇ
ਹੂੰ। ਹੂੰ।
ਆਉਣਗੇ ਅਤੇ ਉਹ ਇਸ ਮਸਲੇ 'ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ।
ਹੂੰ। ਹੂੰ।
ਨਹੀਂ ਫਿਰ ਜਦੋਂ ਅਸੀਂ ਸਵੇਰੇ ਜਾਂਦੇ ਸੀ ਤਾਂ ਸਵੇਰੇ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਦੇ ਰੇਡੀਓ ਸੀ ਉਹਨਾਂ 'ਤੇ ਅਨਾਉਂਸਮੈਂਟ ਕਰਦੇ ਸੀ, ਤਾਂ ਉਹ ਅਨਾਉਂਸਮੈਂਟ 2-3 ਵਾਰੀ ਕੀਤੀ ਜਾਂਦੀ ਸੀ ਅਤੇ ਫਿਰ ਉਸ 'ਤੇ ਲੋਕ ਜਿਹੜੇ ਹੈਗੇ ਇਕੱਠੇ ਹੁੰਦੇ ਸੀ।
ਹੂੰ। ਹੂੰ। ਹੂੰ।
ਅਤੇ ਜਿੱਥੇ ਸਾਡੇ ਯੂਨਿਟ ਸੀ ਉੱਥੇ ਉਹ ਯੂਨਿਟਾਂ ਨੂੰ ਕਿਹਾ ਜਾਂਦਾ ਸੀ ਵੀ ਬਈ ਆਪਾਂ ਨੇ ਇਸ ਮਸਲੇ 'ਤੇ ਉਹ ਕਰਨਾ ਅਤੇ ਤੁਸੀਂ ਆਪਣੇ ਕਿਸਾਨਾਂ ਨੂੰ ਬੁਲਾਉਣਾ ਹੈ, ਅਤੇ ਇਹ ਉਹਨਾਂ ਦੀ ਡਿਊਟੀ ਹੁੰਦੀ ਸੀ।
ਹੂੰ। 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 ਅੱਛਾ। ਹੂੰ।
ਅਤੇ ਇਹ ਸਾਡਾ ਸਾਧਨ ਸੀ। ਕਈ ਵਾਰੀ ਅਸੀਂ ਸਾਈਕਲਾਂ ਤੇ ਵੀ, ਜੇ ਨਾ ਮੋਟਰਸਾਈਕਲ ਦਾ ਕੋਈ ਬਣਦਾ ਤਾਂ ਅਸੀਂ ਸਾਈਕਲਾਂ ਤੇ ਵੀ ਚੱਲ ਪੈਂਦੇ ਸੀ। ਜੇ ਦੂਰ ਜਾਣਾ ਹੁੰਦਾ ਤਾਂ ਫਿਰ ਅਸੀਂ ਮੋਟਰਸਾਈਕਲ, ਸਕੂਟਰ ਲੈ ਕੇ ਜਾਂਦੇ ਸੀ।
ਹੁਣ ਤੁਹਾਨੂੰ ਲੱਗਦਾ ਜੀ, ਜਿਵੇਂ ਤੁਸੀਂ ਉਦੋਂ ਪ੍ਰਚਾਰ ਕੀਤਾ, ਬਹੁਤ ਸਾਰੇ ਪਿੰਡਾਂ 'ਚ ਖਪਦੇ ਗਏ, ਤੁਸੀਂ ਆਪਦੀ ਜ਼ਿੰਦਗੀ ਲਾਈ, ਉਹਦਾ ਅਸਰ ਹੋਇਆ ਲੱਗਦਾ ਹੁਣ ਜਿਵੇਂ ਲੋਕ ਉੱਠ ਰਹੇ ਨੇ ਇਹਦੇ ਖਿਲਾਫ?
ਹਾਂਜੀ, ਬਿਲਕੁਲ ਬਿਲਕੁਲ। ਅਸੀਂ ਉਦੋਂ ਪਿੰਡਾਂ 'ਚ ਜੇ ਬੋਲਦੇ ਰਹੇ ਹਾਂ ਤਾਂ ਉਹ ਜਦੋਂ ਜਿਸ ਵੇਲੇ ਇਹ ਆਏ ਨੇਗੇ, ਜਿਹੜਾ ਤਿੰਨ ਜਿਹੜੇ ਇਹ ਕਿਸਾਨ ਬਿੱਲ ਲੈ ਕੇ ਆਏ ਕਿਸਾਨਾਂ ਦੇ ਵਿਰੋਧੀ, ਜਿਹਦਾ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲੱਗਿਆ, ਤੇ ਇਹ ਉਦੋਂ ਫਿਰ ਲੋਕਾਂ ਨੂੰ ਵੀ ਹਾਂ ਉਹ ਯਾਰ ਉਸ ਵੇਲੇ ਉਹ ਬੰਦੇ ਬੋਲਦੇ ਤਾਂ ਹੈਗੇ ਸੀ ਯਾਰ, ਤੇ ਠੀਕ ਹੈ ਇਹ ਆਪਾਂ ਨੂੰ ਉਦੋਂ ਇਹ ਗੱਲਾਂ ਨਹੀਂ ਚੰਗੀਆਂ ਸਮਝ ਆਪਣੇ ਆਈਆਂ। ਤੇ ਜਿਸ ਵੇਲੇ ਹੁਣ ਇਹ ਉਹਨਾਂ ਨੇ ਉਹ ਕਿਸਾਨ ਜਿਹੜੇ ਬਿੱਲ ਬਣਾ ਕੇ ਪਾਸ ਕਰ ਲਏ, ਜਦੋਂ ਵਿਰੋਧ ਹੋਇਆ, ਉਹ ਉਹੀ ਵਜ੍ਹਾ ਜਿਹੜੀ ਅਸੀਂ ਉਹ ਪਹਿਲਾਂ ਕਹਿੰਦੇ ਰਹੇ, ਉਹ ਉਸੇ ਦਾ ਹੀ ਅਸਰ ਸੀ ਕਿ ਲੋਕ ਪਿੰਡਾਂ ਵਿੱਚੋਂ ਉੱਠ ਕੇ ਜਿਹੜੇ ਰੇਲਾਂ ਦੀਆਂ ਲਾਈਨਾਂ ਤੇ ਆ ਕੇ ਬੈਠੇ। ਉਸ ਤੋਂ ਬਾਅਦ ਫਿਰ ਆਗੂਆਂ ਨੇ ਸਮਝਾਇਆ, ਖਾਸ ਕਰਕੇ ਜਦੋਂ ਮਨਮੋਹਨ ਸਿੰਘ 92 ਦੇ ਵਿੱਚ ਜਿਹੜੇ ਸਾਈਨ ਕਰਕੇ ਆਇਆ, ਉਦੋਂ ਬਾਅਦ ਫਿਰ ਬਹੁਤ, ਭਾਵੇਂ ਅਸੀਂ ਪਹਿਲਾਂ ਵੀ ਉਹ ਕਰਦੇ ਸੀ 96 97 ਤੋਂ, ਅਸੀਂ ਤਾਂ 92 ਤੋਂ ਉਦੋਂ ਤੋਂ ਹੀ ਇਹਦਾ ਮਤਲਬ ਵਿਰੋਧ ਕਰਦੇ ਆ ਰਹੇ ਹਾਂ। ਤੇ ਉਦੋਂ ਬਾਅਦ ਫਿਰ ਅਸੀਂ ਕਈ ਇਹਦੇ ਤੇ ਕਨਵੈਨਸ਼ਨਾਂ ਵੀ ਕੀਤੀਆਂ, ਪਿੰਡਾਂ 'ਚ ਜਾ ਕੇ ਵੀ ਬੋਲੇ। ਤੇ ਅਸੀਂ ਕੋਈ ਇਹੋ ਜਿਹਾ ਜਿੱਥੇ ਵੀ ਅਸੀਂ ਬੋਲਦੇ ਸੀ, ਭਾਵੇਂ ਕੋਈ ਹੋਰ ਸਾਡਾ ਜਿਵੇਂ ਕੋਈ ਜਾਮ ਲਾਉਣਾ, ਧਰਨਾ ਦੇਣਾ ਜਾਂ ਕੋਈ ਹੋਰ, ਉੱਥੇ ਜਦੋਂ ਹਾਂ ਪੋਸਟਰ ਲਾਉਣੇ, ਜੋ ਵੀ ਮਤਲਬ ਜਥੇਬੰਦੀ ਦੇ ਕੰਮ ਸੀ, ਜਿੱਥੇ ਵੀ ਇਹ ਜਦੋਂ ਬੋਲਦੇ ਸੀ ਤਾਂ ਅਸੀਂ ਇਹਦਾ ਗੈਟ ਦਾ ਜਿਹੜਾ ਬਾਅਦ ਦੇ ਵਿੱਚ 92 ਚ WTO ਬਣਿਆ, ਜਿਹਤੇ ਮਨਮੋਹਨ ਸਿੰਘ ਨੇ ਦਸਤਖਤ ਕੀਤੇ, ਉਹਦੇ 'ਤੇ ਬੋਲਦੇ ਰਹੇ ਹਾਂ।
ਪੋਸਟਰ ਲਾਉਣੇ, ਲੀਫਲੈਟ ਵੰਡਣੇ ਹੈ।
ਜੇ ਕਹਿ ਲਈਏ ਅਸੀਂ 96 ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਸਾਰੀ ਉਮਰ ਇਸੇ ਗੱਲ 'ਤੇ ਲਾਈ ਹੈ ਤੇ ਗੋਡੇ ਘਸਾਏ ਨੇ, ਲੋਕਾਂ ਤੱਕ ਗਏ ਹਾਂ, ਦੱਸਿਆ। ਹੁਣ ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ ਜਦੋਂ ਦਿੱਲੀ ਜਿਹੜੇ ਸਾਡੇ ਕਿਸਾਨ ਹੁੰਮ ਹੁਮਾ ਕੇ ਗਏ। ਅਸੀਂ ਸਮਝਦੇ ਹਾਂ ਭਾਵੇਂ ਹੁਣ ਮੇਰੀਆਂ ਅੱਖਾਂ ਤੋਂ ਮੈਨੂੰ ਨਹੀਂ ਦੀਂਹਦਾ, ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ ਤੇ ਹਾਰਟ ਦੀ ਪ੍ਰੋਬਲਮ ਵੀ ਹੈ, ਪਿਸ਼ਾਬ ਦੀ ਪ੍ਰੋਬਲਮ ਵੀ ਹੈ, ਪਰ ਜਦੋਂ ਉਹ ਮੋਰਚਾ ਚੱਲਿਆ ਤਾਂ ਉਸ ਵੇਲੇ ਮੈਂ ਆਪਣੇ ਆਪ ਨੂੰ ਬਿਲਕੁਲ ਤੰਦਰੁਸਤ ਤੇ ਬਹੁਤ ਖੁਸ਼ੀ, ਤੇ ਮੈਂ ਸਮਝਿਆ ਵੀ ਜੋ ਮੈਂ ਆਪਣਾ ਜ਼ਿੰਦਗੀ ਖਪਾਈ ਤਾਂ ਉਹਦਾ ਅਸਰ ਜਾਂ ਮੇਰੇ ਵਰਗੇ ਹੋਰ ਸਾਡੇ ਮਤਲਬ ਕਿਸਾਨ ਆਗੂਆਂ ਨੇ ਜ਼ਿੰਦਗੀਆਂ ਲਾਈਆਂ, ਕਿਉਂਕਿ ਮੈਂ ਏਜ ਦੇ ਵਿੱਚ ਦੂਜਿਆਂ ਨਾਲੋਂ ਵੱਡਾ ਸੀ, ਤੇ ਜਿਵੇਂ ਅਸੀਂ ਜ਼ਿੰਦਗੀਆਂ ਲਾਈਆਂ, ਜਿਵੇਂ ਅਸੀਂ ਮਤਲਬ ਜਿੱਡੀ ਸਾਡੇ ਤੋਂ ਕੋਸ਼ਿਸ਼ ਹੋਈ ਉਹ ਕੀਤੀ, ਪਿੰਡਾਂ ਤੱਕ ਪਹੁੰਚੇ, ਤਾਂ ਅੱਜ ਉਹਦਾ ਹੀ ਅਸਰ ਹੈ ਕਿ ਲੋਕਾਂ ਨੇ ਲਾਈਨਾਂ ਬੰਦ ਕਰਤੀਆਂ ਤੇ ਦਿੱਲੀ ਨੂੰ ਹੁੰਮ ਹੁਮਾ ਕੇ ਗਏ ਨੇਗੇ। ਤੇ ਇਹ ਉਸੇ ਦੀ ਵਜ੍ਹਾ ਹੈ ਜਿਹੜੀ ਅੱਜ ਕਿਸਾਨੀ ਨੂੰ ਇਕੱਠੇ ਹੋਣਾ ਪਿਆ। ਭਾਵੇਂ ਉਸ ਵੇਲੇ ਕੁਛ ਲੋਕ ਜਿਹੜੇ ਅੱਜ ਕੱਲ੍ਹ ਬੜੇ ਵੱਡੇ ਆਗੂ ਨੇ, ਉਹ ਇਹਨਾਂ ਦੀ ਹਮਾਇਤ ਕਰਦੇ ਸੀ।
ਅੱਛਾ।
ਇਹਨਾਂ ਨੀਤੀਆਂ ਦੀ। ਜਦੋਂ ਗੈਟ ਬਣਿਆ, WTO ਬਣਿਆ,
ਉਹ ਹਮਾਇਤ 'ਚ ਕੀ ਕਹਿੰਦੇ ਹੁੰਦੇ ਸੀ ਵੀ ਕਿਉਂ ਚੰਗਾ?
ਉਹ ਕਹਿੰਦੇ ਸੀ ਵੀ ਜਿਹੜੀ ਸਨਅਤ ਆਊਗੀ, ਸਾਡਾ ਮਾਲ ਖਰੀਦੂਗੀ ਤੇ ਉਹਦੇ ਵਿੱਚ ਸਾਨੂੰ ਜਿਹੜੇ ਹੈਗੇ ਨੇ ਭਾਅ ਵੱਧ ਮਿਲਣਗੇ। ਉਹ ਕੰਪੀਟੀਸ਼ਨ ਦੀ, ਉਹ ਮੁਕਾਬਲੇ ਦੀ ਨੀਤੀ ਲੈਂਦੇ ਸੀ ਵੀ ਮੁਕਾਬਲੇ ਦੀ, ਕਿਉਂਕਿ ਸਰਕਾਰਾਂ ਵੀ ਇਹ ਕਹਿੰਦੀਆਂ ਸੀ, ਉਹ ਵੀ ਇਹ ਕਹਿੰਦੇ ਸੀ ਵੀ ਮੁਕਾਬਲੇ ਤੇ ਜਦੋਂ ਆਉਣਗੇ ਨਾ ਤਾਂ ਸਾਨੂੰ ਰੇਟ ਵੱਧ ਦੇਣ ਮਿਲੂਗਾ, ਇਹਦਾ ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ।
ਵੱਧ ਮਿਲ।
ਪਰ ਜਦੋਂ ਉਹ ਅਮਲ 'ਚ ਆਇਆ, ਜਦੋਂ ਆਹ ਨੀਤੀਆਂ ਬਣਾ ਕੇ ਆਏ, ਤਿੰਨ ਜਿਹੜੇ ਬਿੱਲ ਬਣਾਏ, ਉਹਨੂੰ ਜਦੋਂ ਉਹਨਾਂ ਨੇ ਜਾਂਚਿਆ ਤਾਂ ਫਿਰ ਉਹਨਾਂ ਨੂੰ ਲੱਗਿਆ ਵੀ ਠੀਕ ਹੈ, ਅਸੀਂ ਇਸ ਮਸਲੇ ਤੇ ਗਲਤ ਸੀ। ਤਾਂ ਉਹਨਾਂ ਨੇ ਵੀ ਆਪਣਾ ਇਹਨਾਂ ਨੀਤੀਆਂ ਦੇ ਖਿਲਾਫ ਵਿਰੋਧ ਕਰਨਾ ਸ਼ੁਰੂ ਕੀਤਾ ਤੇ ਫਿਰ ਸਾਰੇ ਜਿੰਨੇ ਪੰਜਾਬ ਦੇ ਵਿੱਚ ਜਥੇਬੰਦੀਆਂ ਸੀ ਉਹ ਇਕੱਠੀਆਂ ਹੋਈਆਂ ਤੇ ਉਸ ਘੋਲ ਨੂੰ ਅੱਗੇ ਵਧਾਇਆ। ਤੇ ਜੋ ਅਸੀਂ ਕਹਿੰਦੇ ਰਹੇ, ਜੋ ਕਿਰਤੀ ਕਿਸਾਨ ਯੂਨੀਅਨ ਕਹਿੰਦੀ ਰਹੀ, ਤਾਂ ਉਹ ਬਿਲਕੁਲ ਸਫਲ ਹੋਏ ਹਾਂ ਅਸੀਂ।
ਜੀ।
ਤੇ ਉਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ। ਹਰ ਇੱਕ ਬੰਦੇ ਨੂੰ ਜੋ ਮਿਹਨਤ ਕਰਦਾ, ਜੋ ਕਿਸੇ ਵੀ ਉਸ ਦੇ ਵਿੱਚ ਹੈ, ਜਦੋਂ ਉਹ ਕਾਮਯਾਬ ਹੁੰਦਾ ਤਾਂ ਉਹਨੂੰ ਖੁਸ਼ੀ ਹੋਣਾ ਕੁਦਰਤੀ।
ਜਦੋਂ ਤੁਸੀਂ ਇਹ ਲੱਗੇ ਹੋਏ ਸੀਗੇ ਜੀ, ਤਾਂ ਉਦੋਂ ਫਿਰ ਨੁਕਸਾਨ ਵੀ ਝੱਲਣਾ ਪੈ ਜਾਂਦਾ ਹੁੰਦਾ ਜੀ, ਜਿਵੇਂ ਚਲੋ ਸਰੀਰਾਂ ਦਾ ਤਾਂ ਹੁੰਦਾ ਹੀ ਆ, ਬੰਦਾ ਖਪਦਾ, ਕਈ ਵਾਰੀ ਆਰਥਿਕ ਨੁਕਸਾਨ ਝੱਲਣੇ ਪੈ ਜਾਂਦੇ ਆ, ਫਿਰ ਆਪਣੀ ਵੀ ਵਿਰੋਧ 'ਚ ਹੋ ਜਾਂਦੇ ਆ। ਕੋਈ ਇਹੋ ਜਿਹੀਆਂ ਕੰਡੀਸ਼ਨਾਂ ਵੀ ਬਣੀਆਂ, ਇਹੋ ਜਿਹੀਆਂ ਸਥਿਤੀਆਂ ਬਣੀਆਂ ਵੀ ਬਹੁਤ ਆਰਥਿਕ ਨੁਕਸਾਨ ਵੀ ਝੱਲਣੇ ਪਏ, ਸਟਰਗਲ ਦੇ ਵਿੱਚ ਪਏ ਹੋ?
ਹਾਂ, ਆਰਥਿਕ ਤਾਂ ਪੁੱਤ ਹੈ ਹੀ, ਕਿਉਂਕਿ ਜਦੋਂ ਘਰੋਂ ਛੱਡ ਕੇ ਮੈਂ ਜਾਂਦਾ ਸੀ, ਮੇਰਾ ਜਿਹੜਾ ਖੇਤੀ ਦਾ ਕੰਮ ਸੀ ਉਹ ਜਿਹੜਾ ਉਸ ਤਰ੍ਹਾਂ ਨਹੀਂ ਹੋ ਪਾਉਂਦਾ ਸੀ, ਕਿਉਂਕਿ ਬੱਚੇ ਸੀ, ਬੱਚੇ ਉਹ ਪੜ੍ਹਦੇ ਸੀ, ਕੰਮ ਕੋਈ ਪਿੱਛੇ ਕਰਨ ਵਾਲਾ ਨਹੀਂ ਸੀ। ਭਾਵੇਂ ਮੇਰੇ ਨਾਲ ਸਾਂਝੀ ਸੀ, ਜਿਹਨੂੰ ਮੈਂ ਹਿੱਸਾ ਦਿੰਦਾ ਸੀ, ਨੌਕਰੀ ਨਹੀਂ, ਉਹਨੂੰ ਹਿੱਸਾ ਸੀ, ਵੀ ਜਿੰਨੀ ਆਪਣੀ ਫਸਲ ਹੋਊਗੀ ਉਹਦੇ ਵਿੱਚੋਂ ਇੰਨਾ ਹਿੱਸਾ ਤੇਰਾ ਹੋਊਗਾ।
ਅੱਛਾ। ਹੂੰ। ਅੱਛਾ।
ਭਾਵੇਂ ਉਹ ਕਰਦਾ ਰਿਹਾ, ਪਰ ਫਿਰ ਵੀ ਜਿਹੜੇ ਹੈਗੇ ਆ ਨੁਕਸਾਨ ਉਠਾਉਣੇ ਪਏ।
ਹੂੰ। ਹੂੰ।
ਉਹਦੇ ਵਿੱਚ ਥੋੜ੍ਹਾ ਨਹੀਂ, ਮੈਨੂੰ ਬਹੁਤ ਵੱਡਾ ਜਿਹੜਾ ਹੈਗਾ ਆਰਥਿਕ ਨੁਕਸਾਨ ਉਠਾਉਣਾ ਪਿਆ, ਕਿਉਂਕਿ ਬਹੁਤ ਵਾਰੀ ਫੰਡ ਨਾ ਸੀ ਹੁੰਦਾ, ਫੰਡ ਫਿਰ ਅਸੀਂ ਆਪਣੇ ਕੋਲੋਂ ਹੀ ਪੱਲਿਓਂ ਖਰਚਦੇ ਸੀ।
ਕਿਵੇਂ ਦਾ? ਹੂੰ। ਅੱਛਾ।
ਅਤੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਹੀ ਕੋਈ 15-20 ਸਾਲਾਂ ਤੋਂ ਕਿਸਾਨਾਂ ਦੇ ਕਿਤੇ ਗੱਡੀ ਜਾਮ ਹੈ, ਕਿਤੇ ਡੀਸੀਆਂ ਦੇ ਧਰਨੇ ਨੇ, ਕਿਤੇ ਕੁਛ ਹੋਰ ਹੈ, ਅਤੇ ਉੱਥੇ ਫਿਰ ਸਾਂਝੇ ਜਿਹੜੇ ਖਰਚੇ ਸੀ ਉਹ ਅਸੀਂ ਆਪਣੀ ਜੇਬ 'ਚੋਂ ਕਰਦੇ ਰਹੇ ਹਾਂ।
ਹੂੰ। ਇਹ ਜਿਵੇਂ WTO ਬਾਰੇ ਕਿਹਾ ਜਾਂਦਾ ਜੀ ਵੀ ਇਹ ਆਮ ਪ੍ਰਚਾਰ ਇਹੀ ਆ ਵੀ ਇਕੱਲਾ ਕਿਸਾਨਾਂ ਨੂੰ ਨੁਕਸਾਨ ਆ, ਆਮ ਇਹੀ ਗੱਲ ਉੱਭਰ ਕੇ ਆਉਂਦੀ ਆ ਵੀ ਯਾਰ ਕਿਸਾਨਾਂ ਨੂੰ ਨੁਕਸਾਨ ਆ, ਕਿਸਾਨਾਂ ਨੂੰ ਨੁਕਸਾਨ ਆ, ਦੂਜੇ ਵਰਗਾਂ ਨੂੰ ਕਿਵੇਂ ਨੁਕਸਾਨ ਆ ਉਹਦਾ?
ਭਾਵੇਂ
ਤੁਸੀਂ ਆਪਣੇ ਤਜਰਬੇ 'ਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਜਿਹੜਾ ਸਾਡਾ ਸੂਬਾ ਪੰਜਾਬ ਹੈ, ਇਹਦੀ ਆਰਥਿਕਤਾ ਖੇਤੀ 'ਤੇ ਚੱਲਦੀ ਹੈ।
ਹੂੰ। ਬਿਲਕੁਲ ਜੀ।
ਜੇ ਸਾਡੀ ਖੇਤੀ ਨੁਕਸਾਨ 'ਚ ਜਾਂਦੀ ਹੈ, ਘਾਟੇ 'ਚ ਜਾਂਦੀ ਹੈ, ਤਾਂ ਜਿਹੜਾ ਸਾਰਾ ਕੁਛ ਤਾਣਾ ਬਾਣਾ ਹੈ ਉਹਨੂੰ ਲੋਸ, ਘਾਟਾ ਉਹਨੂੰ ਜਾਣਾ ਹੀ ਜਾਣਾ।
ਹੂੰ। ਹੂੰ। ਹੂੰ।
ਮਿਸਾਲ ਦੇ ਤੌਰ 'ਤੇ ਜੀਰੀ ਹੈ, ਜੇ ਅਸੀਂ ਜੀਰੀ ਸਾਡੀ ਘਾਟੇ 'ਚ ਜਾਊਗੀ, ਅਸੀਂ ਲਾਉਣਾ ਬੰਦ ਕਰ ਦਿਆਂਗੇ।
ਹੂੰ। ਹੂੰ।
ਇਹ ਜਿਹੜੇ ਐਡੀਆਂ ਵੱਡੇ ਸ਼ੈਲਰ ਲੱਗੇ ਨੇਗੇ ਅਤੇ ਮੰਡੀਆਂ ਜਿਹੜੀਆਂ ਚੱਲ ਰਹੀਆਂ ਨੇ, ਜਿਹੜੀ ਸਾਡੇ ਪੈਟਰੋਲ ਪੰਪ ਚੱਲ ਰਹੇ ਨੇ, ਸਾਰਾ ਆਰਥਿਕ ਤਾਣੇ ਬਾਣੇ 'ਤੇ ਇਹਦਾ ਅਸਰ ਪਊਗਾ।
ਹੂੰ। ਹੂੰ।
ਜਦੋਂ ਖੇਤੀ ਪਿੱਛੇ ਜਾਊਗੀ ਤਾਂ ਮਹਿੰਗਾਈ ਹੋਊਗੀ ਪੰਜਾਬ ਦੇ ਵਿੱਚ, ਉਹਦੇ ਵਿੱਚ ਮਜ਼ਦੂਰ ਵਰਗ 'ਤੇ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਬੋਝ ਆਉਣਾ ਹੈ।
ਹੂੰ। ਹੂੰ।
ਜੇ ਹੁਣ ਅਸੀਂ ਕਹੀਏ ਤਾਂ ਜਦੋਂ ਪੰਜਾਬ ਦੀ ਆਰਥਿਕਤਾ ਕੁਛ ਜੇ ਹੈ ਚੱਲਦੀ, ਉਹ ਖੇਤੀ ਦੇ ਸਿਰ 'ਤੇ ਚੱਲਦੀ ਆ।
ਹੂੰ। ਬਿਲਕੁਲ ਜੀ।
ਜੇ ਖੇਤੀ ਹੀ ਖਤਮ ਹੋ ਗਈ ਤਾਂ ਜਿਹੜਾ ਪੰਜਾਬ ਦਾ ਸਾਰਾ ਆਰਥਿਕ ਤਾਣਾ ਬਾਣਾ ਉਹਨੇ ਖਤਮ ਹੋ ਜਾਣਾ।
ਹੂੰ।
ਅਤੇ ਉਹ ਆਰਥਿਕ ਤਾਣੇ ਬਾਣੇ ਦੇ ਵਿੱਚ ਛੋਟਾ ਵਪਾਰੀ, ਆੜ੍ਹਤੀਏ, ਮਜ਼ਦੂਰ ਅਤੇ ਛੋਟੀ ਸਨਅਤ ਨੇ ਬਰਬਾਦ ਹੋਣਾ ਤੈਅ ਹੀ ਆ ਉਹਦਾ।
ਹੂੰ। ਹੂੰ। ਜੀ, ਹੁਣ ਕੀ ਲੱਗਦਾ ਜੀ, ਜਿਵੇਂ ਹੁਣ ਲੋਕਾਂ ਦੇ ਵਿੱਚ WTO ਖਿਲਾਫ ਵਿਰੋਧ ਤਾਂ ਹੈ, ਪਰ ਹਲੇ ਵੀ ਸਮਝ ਪੱਖੋਂ ਫੇਰ ਵੀ ਊਣੇ ਆ ਲੋਕ, ਉਹਨਾਂ ਨੂੰ ਹਲੇ ਪਤਾ ਨਹੀਂ, ਤਾਂ ਕਿੱਦਾਂ ਦਾ ਅੰਦੋਲਨ ਹੋਣਾ ਚਾਹੀਦਾ, ਕਿਸ ਤਰ੍ਹਾਂ ਨਾਲ ਲੋਕਾਂ ਦੇ ਘਰਾਂ ਵੱਲ ਨੂੰ ਜਾਣਾ ਚਾਹੀਦਾ ਕਿ ਉਹਨਾਂ ਨੂੰ ਪਤਾ ਲੱਗ ਸਕੇ WTO ਕੀ ਹੈ?
ਹਾਂ, ਉਹ ਇਹ ਹੈ ਵੀ ਅਜੇ ਸਾਡੇ ਮੈਂ ਸਮਝਦਾ ਵੀ ਦੱਸਣ ਦੇ ਵਿੱਚ, ਸਮਝਾਉਣ ਦੇ ਵਿੱਚ, ਜਿਸ ਤਰ੍ਹਾਂ ਅਸੀਂ ਦਿੱਲੀ ਬੈਠੇ ਹੀ ਬਹੁਤ ਵਧੀਆ ਦੱਸਿਆ, ਲੋਕਾਂ ਦੇ ਸਮਝ ਦੇ ਵਿੱਚ ਕੁਛ ਦੇ ਆਇਆ ਹੈ। ਇਹਨੂੰ ਅਸੀਂ, ਮੈਂ ਜੋ ਸਮਝਦਾ ਵੀ ਜਿੱਥੇ ਜਿੱਥੇ ਵੀ ਸਾਡੇ ਯੂਨਿਟ ਨੇ, ਅਸੀਂ ਉਹਨਾਂ ਯੂਨਿਟਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਾਈਏ, ਹੋਰ ਵਿਸਤਾਰ 'ਚ ਦੱਸੀਏ ਵੀ ਇਹਦੇ ਬਈ ਆਹ ਆਹ ਨੁਕਸਾਨ ਨੇ। ਵੈਸੇ ਤਾਂ ਲੋਕਾਂ ਨੂੰ ਹੁਣ ਇਹ ਤਿੰਨ ਬਿੱਲ ਬਣਨ ਤੋਂ ਬਾਅਦ ਬਹੁਤ ਪਤਾ ਲੱਗ ਗਿਆ, ਪਰ ਫਿਰ ਵੀ ਜੋ ਮੈਂ ਸਮਝਦਾ ਵੀ ਸਾਨੂੰ ਆਪਣੇ ਯੂਨਿਟਾਂ 'ਚ ਜਾ ਕੇ ਸਾਨੂੰ ਮਤਲਬ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇਹਦੇ ਬਾਰੇ ਹੋਰ ਵਿਸਤਾਰ 'ਚ ਦੱਸਣਾ ਚਾਹੀਦਾ ਵੀ ਭਾਵੇਂ ਇਹ ਅੱਜ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ, ਇਤਿਹਾਸਕ ਜਿੱਤ ਹੈ ਵੀ ਅਸੀਂ ਉਹਨਾਂ ਤਿੰਨੇ ਬਿੱਲਾਂ ਨੂੰ ਵਾਪਸ ਕਰਾਤਾ, ਪਰ ਇਹਦਾ ਮਤਲਬ ਇਹ ਨਹੀਂ ਵੀ ਖਤਰਾ ਟਲ ਗਿਆ।
ਹਾਂ ਬਿਲਕੁਲ।
ਖਤਰਾ ਤਾਂ ਸਾਨੂੰ ਲਗਾਤਾਰ ਸੰਘਰਸ਼ਾਂ ਜਿਹੜਾ ਹੈਗਾ ਜਾਰੀ ਰੱਖਣਾ ਪੈਣਾ ਕਿਉਂਕਿ ਖਤਰਿਆਂ ਨੇ ਫੇਰ ਆਉਣਾ ਹੈ।
ਜੀ,
ਤੇ ਇਸ ਲਈ ਜੇ ਅਸੀਂ ਸੰਘਰਸ਼ਸ਼ੀਲ ਰਹਾਂਗੇ ਤਾਂ ਅਸੀਂ ਖਤਰਿਆਂ ਤੋਂ ਜਿਹੜਾ ਹੈਗਾ ਬਚ ਸਕਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।